ਸਤਿ ਸ਼੍ਰੀ ਅਕਾਲ ਜੀ। ਮੇਰੀ ਅੱਜ ਦੀ ਰਚਨਾ ਹੈ ਵੋਟਾਂ। ਜਾਗਦੀ ਜ਼ਮੀਰ ਵਾਲਿਓ, ਵੋਟਾਂ ਸੋਚ ਸਮਝ ਕੇ ਪਾਇਓ। ਛੋਟੇ ਛੋਟੇ ਲਾਲਚਾਂ ਵਿੱਚ ਐਵੇਂ ਨਾ ਫਸ ਜਾਇਓ। ਪਹਿਲਾਂ ਹੀ ਸੋਚ ਲਿਓ, ਫਿਰ ਨਾ ਰੋਇਓ ਤੇ ਕੁਰਲਾਇਓ। ਨਸ਼ੇ ਵੰਡਣ ਵਾਲਿਆਂ ਲੀਡਰਾਂ ਦੇ ਝਾਂਸੇ ਵਿੱਚ ਨਾ ਫਸ ਜਾਇਓ। ਲਾਲਚਾਂ 'ਚ ਫਸ ਕੇ ਸੋਨੇ ਵਰਗੀ ਜ਼ਿੰਦਗਾਨੀ ਨਾ ਗਵਾਇਓ। ਜਿੱਤ ਹਾਸਲ ਕਰਨ ਲਈ ਭੈਣਾਂ ਸਮਝ ਕੇ ਜਿਹੜੇ ਅੱਜ ਸੂਟ ਰਹੇ ਵੰਡ ਨੇ, ਕੁਰਸੀ 'ਤੇ ਬੈਠ ਕੇ ਅੱਖ ਨੇ ਮਿਲਾਉਂਦੇ, ਫਿਰ ਕਰ ਲੈਂਦੇ ਕੰਡ ਨੇ। ਬਚੋ ਇਹਨਾਂ ਦੁਸ਼ਾਸਨਾਂ ਤੋਂ, ਐਵੇਂ ਦਰੋਪਦੀ ਵਾਂਗ 5 ਸਾਲ ਚੀਰ ਹਰਨ ਨਾ ਕਰਾਇਓ। ਵਿੱਦਿਆ ਨੂੰ ਖਤਮ ਕੀਤਾ, ਨਸ਼ਿਆਂ ਦਾ ਮੀਂਹ ਵਰਾਇਆ, ਸਿਵਿਆਂ ਦਾ ਸੇਕ ਜਰਾ ਇਹਨਾਂ ਨੂੰ ਯਾਦ ਕਰਾਇਓ। ਨਸ਼ੇ ਵੰਡਣ ਵਾਲੇ ਕੁਰਸੀ 'ਤੇ ਬੈਠ ਕੇ ਨਸ਼ੇ ਵਿਰੁੱਧ ਪਾਉਂਦੇ ਨੇ ਰੇਡਾਂ, ਨਸ਼ਿਆਂ ਦੀ ਲਤ ਲਾ ਕੇ ਝੂਠੇ ਮੂਠੇ ਕੇਸ ਪਾ ਕੇ ਫਿਰ ਜੇਲ੍ਹਾਂ ਵਿੱਚ ਮਾਰਦੇ ਨੇ ਠੇਡਾ। ਇਹਨਾਂ ਦਾ ਕੰਮ ਤਾਂ ਸਿੱਧੇ ਸਾਦੇ ਵੋਟਰਾਂ ਨੂੰ ਬੇਵਕੂਫ ਬਣਾਉਣਾ ਏ। ਹੁਣ ਇਹਨਾਂ ਨੇ ਵੋਟਾਂ ਲੈਣ ਲਈ ਤੁਹਾਡੇ ਕੋਲ ਵਾਰ-ਵਾਰ ਆਉਣਾ ਏ। ਮੌਸਮ ਨਹੀਂ ਇਹ ਫਿਰ ਵੀ ਬਦਲਣ, ਹੁਣ ਘਰ ਘਰ ਝੜੀ ਲਾਉਣ ਆਵਾਜ਼ਾਂ ਦੀ। ਜਿੱਤਣ ਤੋਂ ਬਾਅਦ ਗਿਰਗਟ ਵਾਂਗੂ ਰੰਗ ਬਦਲ ਕੇ ਫਿਕਰ ਨਾ ਰੱਖਦੇ ਆਪਣੇ ਰਾਜਾਂ ਦੀ। ਬਰਸਾਤੀ ਬੀਂਡਿਆਂ ਵਾਂਗੂ ਘਰ ਘਰ ਦਰਵਾਜ਼ੇ ਖੜਕਾ ਕੇ ਲੋਕਾਂ ਨੂੰ ਭਰਮਾਉਂਦੇ, ਮਿੱਠੇ ਮਿੱਠੇ ਬੋਲ ਤੇ ਸੋਹਣੇ ਲਿਬਾਸ ਪਾ ਕੇ ਝੂਠੇ ਲਾਰਿਆਂ ਦੇ ਨਾਲ ਪਤਿਆਉਂਦੇ। ਵੋਟਾਂ ਨਾਲ ਲੀਡਰ ਵੀ ਵਿਕਦੇ ਵੇਖੇ, ਧਰਮ ਜਾਤ ਦੇ ਆਧਾਰ 'ਤੇ ਵੋਟਾਂ ਮੰਗਦੇ, ਪਰ ਇਹ ਤਾਂ ਨੇ ਸੱਪ ਦਮੂਹੇ, ਵੋਟਾਂ ਤੋਂ ਬਾਅਦ ਜਨਤਾ ਨੂੰ ਨਿੱਤ ਡੰਗਦੇ। ਪੰਜਾ, ਤੱਕੜੀ ਤੇ ਝਾੜੂ ਸ਼ਬਦਾਂ ਦੇ ਅਰਥ ਨੇ ਵੱਖ ਵੱਖ, ਪਰ ਇਹਨਾਂ ਤਿੰਨਾਂ ਦੀਆਂ ਨੀਤਾਂ ਵਿੱਚ ਫਰਕ ਨਾ ਕੱਖ। ਕੱਲੇ ਕੱਲੇ ਨੂੰ ਪਰਖ ਵੇਖਿਆ, ਜਨਤਾ ਦੀ ਫਿਕਰ ਕਿਸੇ ਨਾ ਕੀਤੀ, ਆਪਣਾ ਹੀ ਢਿੱਡ ਭਰਦੇ ਨੇ। ਕੁਝ ਕਲਾਕਾਰ ਰਾਜਨੀਤੀ ਵਿੱਚ ਆ ਕੇ ਲੋਕਾਂ ਦੀ ਸੇਵਾ ਕਹਿ ਕੇ ਧੋਖੇਬਾਜ਼ੀ ਕਰਦੇ ਨੇ। ਰੱਬਾ ਕੋਈ ਐਸਾ ਸ਼ੀਸ਼ਾ ਬਣਾ ਦੇ ਜਿਸ ਵਿੱਚ ਇਹਨਾਂ ਦਾ ਚਿਹਰਾ ਤੇ ਨੀਤ ਦਿਸ ਪਵੇ। ਇੱਕ ਥੈਲੀ ਦੇ ਚੱਟੇ ਵੱਟੇ ਐਵੇਂ ਖੜਕ ਵਿਖਾਉਂਦੇ ਸਾਨੂੰ, ਇਹਨਾਂ ਦੇ ਹਿਰਦੇ ਵਿੱਚ ਵੀ ਹਮਦਰਦੀ ਰਿਸ ਪਵੇ। ਭਾਵਨਾਵਾਂ ਨਾਲ ਖੇਡਣ ਇਹ ਲੀਡਰ, ਸਮਝਦੇ ਨਹੀਂ ਇਹ ਪਾਪ ਹੁੰਦਾ। ਜੋ ਕਰਦੇ ਤੁਸੀਂ ਚੋਰੀ ਛੱਪੀ ਸ਼ੈਤਾਨੀਆਂ, ਇਹ ਸਭ ਕੁਝ ਰੱਬ ਦੇ ਘਰ ਨਾਪ ਹੁੰਦਾ। ਪਾਰਟੀਆਂ ਦਾ ਤਾਣਾ ਬਾਣਾ ਭੁੱਲ ਕੇ ਵਧੀਆ ਲੀਡਰਾਂ ਨੂੰ ਕਾਮਯਾਬ ਕਰਾ ਦਿਓ। ਇੱਕ ਵਾਰ ਮੁੜ ਸੋਨੇ ਦੀ ਚਿੜੀ ਨੂੰ ਸੋਨੇ ਦੀ ਚਿੜੀ ਬਣਾ ਦਿਓ। ਇਹਨਾਂ ਨੇ ਤਾਂ ਇੱਥੋਂ ਹੱਡ ਮਾਸ ਵਾਲੀ ਚਿੜੀ ਵੀ ਭਜਾ ਦਿੱਤੀ। ਦਿੱਤੇ ਨਹੀਂ ਰੁਜ਼ਗਾਰ ਕਿਸੇ ਨੂੰ, ਹਰ ਘਰ ਦਾ ਪੁੱਤਰ ਤੇ ਧੀ ਵਿਦੇਸ਼ਾਂ ਵਿੱਚ ਪਹੁੰਚਾ ਦਿੱਤੀ। ਪੌਣ ਪਾਣੀ ਜ਼ਹਿਰੀ ਹੋ ਗਿਆ, ਭ੍ਰਿਸ਼ਟਾਚਾਰ ਤੇ ਬੇਰੁਜ਼ਗਾਰੀ ਨੇ ਖੂਨ ਪੀ ਲਿਆ। ਬੈਂਕਾਂ ਤੋਂ ਕਰਜ਼ੇ ਲੈ ਕੇ ਕਿਸਾਨਾਂ ਤੋਂ ਲਾਹ ਨਾ ਹੋਏ, ਜਿੰਦ ਨੂੰ ਫਾਹਾ ਲਾ ਕੇ ਉਹਨਾਂ ਨੇ ਆਪਣਾ ਮੂੰਹ ਸੀ ਲਿਆ।
ਗਿੱਲ ਜੰਡਾ ਆਖੇ, ਭੈਣੋ ਤੇ ਵੀਰੋ, ਨਮਕ ਹਰਾਮੀ ਲੀਡਰਾਂ ਕੋਲੋਂ ਆਪਣੇ ਆਪ ਨੂੰ ਬਚਾਓ। ਆਪਣੀ ਵੋਟ ਦਾ ਸਹੀ ਉਪਯੋਗ ਕਰਕੇ ਵਧੀਆ ਲੀਡਰਾਂ ਨੂੰ ਹੀ ਕਾਮਯਾਬ ਬਣਾਓ। ਗਿੱਲ ਜੰਡਾ ਆਖੇ, ਭੈਣੋ ਤੇ ਵੀਰੋ, ਨਮਕ ਹਰਾਮੀ ਲੀਡਰਾਂ ਕੋਲੋਂ ਆਪਣੇ ਆਪ ਨੂੰ ਬਚਾਓ। ਆਪਣੀ ਵੋਟ ਦਾ ਸਹੀ ਉਪਯੋਗ ਕਰਕੇ ਵਧੀਆ ਲੀਡਰਾਂ ਨੂੰ ਹੀ ਕਾਮਯਾਬ ਬਣਾਓ। ਬਹੁਤ ਬਹੁਤ ਧੰਨਵਾਦ ਜੀ।